ਨਹੀਂ ਤੇਰਾ ਗੋਦੀ ਮੀਡੀਆ ਦੇਖ ਲੈ, ਇਹ ਮਾਈ ਭਾਗੋ ਦੀਆਂ ਵਾਰਸਾਂ ਨੇ ਗੋਲੀਆਂ ਖਾਣ ਨੂੰ ਤੇ ਤੇਰੇ ਅੱਥਰੂ ਗੈਸ ਦੇ ਗੋਲੇ ਝੱਲਣ ਨੂੰ। ਔਰਤ ਨੂੰ ਬਰੋਬਰ ਦੀ ਸ਼ਮੂਲੀਅਤ ਦਿੱਤੀ ਜਾਂਦੀ ਹੈ। ਮਹਿਲਾ ਦਿਵਸ ਹੈ, ਇੱਕ ਆਜ਼ਾਦੀ ਹੈ। ਅੱਜ ਮਹਿਲਾ ਦਿਵਸ ਮਨਾਉਣ ਦੇ ਵਾਸਤੇ ਤੇ ਜਿਹੜੀ ਖੱਟਰ ਤੇ ਮੋਦੀ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਉਸ ਨੂੰ ਜਗਾਉਣ ਦੇ ਵਾਸਤੇ ਮੇਰੀਆਂ ਮਾਵਾਂ ਭੈਣਾਂ ਪਹੁੰਚੀਆਂ ਨੇ। ਸਭ ਤੋਂ ਪਹਿਲਾਂ ਗੁਰੂ ਦੀ ਦਿੱਤੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਦੀ, ਤੂੰ ਦੇਖ ਲੈ, ਤੇਰਾ ਸ਼ੰਭੂ ਬਾਰਡਰ ਸਾਡੀਆਂ ਮਾਵਾਂ ਭੈਣਾਂ ਨੇ ਛੋਟਾ ਪਾਤਾ, ਕਿਉਂਕਿ ਜਿਹੜਾ ਤੈਨੂੰ ਭੁਲੇਖਾ ਸੀ ਕਿ ਜਿਹੜੀ ਔਰਤ ਹੈ ਇਹ ਤਾਂ ਘਰ ਦੇ ਕੰਮ ਕਾਰ ਤੱਕ ਸੀਮਤ ਹੈ, ਪਰ ਆ ਦੇਖ ਲੈ ਨਿਗਾਹ ਮਾਰ ਕੇ, ਨਹੀਂ ਤੇਰਾ ਗੋਦੀ ਮੀਡੀਆ ਦੇਖ ਲੈ, ਕਿਉਂਕਿ ਤੇਰਾ ਸ਼ੰਭੂ ਬਾਰਡਰ ਮੇਰੀਆਂ ਮਾਵਾਂ ਭੈਣਾਂ ਨੇ ਛੋਟਾ ਪਾਤਾ, ਕਿਉਂਕਿ ਇਹਨਾਂ ਦੇ ਉਹ ਹੌਸਲੇ ਨੇ, ਇਹ ਮਾਈ ਭਾਗੋ ਦੀਆਂ ਵਾਰਸਾਂ ਨੇ, ਕਿਉਂਕਿ ਜਦੋਂ ਵੀ ਕੋਈ ਸੰਕਟ ਆਉਂਦਾ ਹੈ ਤਾਂ ਇਹ ਮੂਹਰੇ ਸੀਨਾ ਡਾਹ ਕੇ ਗੋਲੀਆਂ ਖਾਣ ਨੂੰ ਤੇ ਤੇਰੇ ਅੱਥਰੂ ਗੈਸ ਦੇ ਗੋਲੇ ਝੱਲਣ ਨੂੰ ਅੱਗੇ ਰਹਿੰਦੀਆਂ ਨੇ। ਕਿਉਂਕਿ ਜਦੋਂ ਪਰਿਵਾਰ ਦੇ ਵਿੱਚ ਕੋਈ ਸੰਕਟ ਆਉਂਦਾ ਹੈ ਤਾਂ ਸਾਡੀ ਸਭ ਤੋਂ ਪਹਿਲਾਂ ਔਰਤਾਂ ਦੀ ਜਿਹੜੀ ਸ਼ਮੂਲੀਅਤ ਹੁੰਦੀ ਹੈ, ਤਾਂ ਅਸੀਂ ਵੀਰਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ। ਤਾਂ ਜਦੋਂ ਹੁਣ ਸਾਡਾ ਕਿਸਾਨੀ ਘੋਲ ਚੱਲਿਆ, ਤਾਂ ਹੁਣ ਅਸੀਂ ਆਪਦੇ ਹੱਕ ਲੈਣ ਵਾਸਤੇ ਜਾਂ ਆਪਦੀਆਂ ਮੰਗਾਂ ਮਨਵਾਉਣ ਵਾਸਤੇ ਇੱਥੇ ਕਿਉਂ ਨਹੀਂ ਸ਼ਾਮਲ ਹੋ ਸਕਦੀਆਂ? ਕਿਉਂਕਿ ਸਾਰੇ ਕਹਿੰਦੇ ਨੇ ਕਿ ਔਰਤ ਇੱਕ ਜਿਹੜਾ ਔਰਤ ਦਿਵਸ ਮਨਾਇਆ ਜਾਂਦਾ ਹੈ ਕਿ ਇਹ ਮਹਿਲਾ ਦਿਵਸ ਹੈ, ਇੱਕ ਆਜ਼ਾਦੀ ਹੈ, ਪਰ ਕਿਹੜੇ ਪੱਖੋਂ ਆਜ਼ਾਦੀ ਹੈ? ਕਿਉਂਕਿ ਤੁਸੀਂ ਆਪ ਨਿਗਾਹ ਮਾਰ ਕੇ ਦੇਖੋ, ਚਾਹੇ ਉਹ ਕਾਰਪੋਰੇਟ ਘਰਾਣਿਆਂ ਦਾ ਲਾਣਾ ਹੋਵੇ ਤਾਂ ਹੋਟਲਾਂ ਦੇ ਵਿੱਚ ਉਹ ਜਸ਼ਨ ਮਨਾਉਂਦੀਆਂ ਨੇ, ਤੇ ਆ ਜਿਹੜਾ ਤੁਹਾਡਾ 8 ਮਾਰਚ ਮਹਿਲਾ ਦਿਵਸ ਹੈ ਮਨਾਉਂਦੀਆਂ ਨੇ, ਪਰ ਉੱਥੇ ਵੀ ਚਾਹੇ ਕੋਈ ਪਾਰਲੀਮੈਂਟ ਹੋਵੇ ਜਾਂ ਕੋਈ ਪਿੰਡ ਦੇ ਵਿੱਚ ਭੈਣ ਨੇ ਸਰਪੰਚੀ ਦੀ ਚੋਣ ਲੜੀ ਹੋਵੇ ਤਾਂ ਉਹਦੇ ਨਾਂ ਦੀ ਸਰਪੰਚੀ ਹੁੰਦੀ ਹੈ, ਪਰ ਜਿਹੜੇ ਮਸਲੇ ਹੁੰਦੇ ਨੇ ਉਹਦੇ ਘਰ ਵਾਲਾ ਹੀ ਨਿਬੇੜਦਾ ਹੈ। ਪਰ ਇੱਕ ਸਾਡਾ ਕਿਸਾਨੀ ਘੋਲ ਹੈ ਜਿਹਦੇ ਵਿੱਚ ਔਰਤ ਨੂੰ ਬਰੋਬਰ ਦੀ ਸ਼ਮੂਲੀਅਤ ਦਿੱਤੀ ਜਾਂਦੀ ਹੈ, ਕਿਉਂਕਿ ਇਸ ਸਟੇਜਾਂ ਦੇ ਉੱਤੇ ਸਾਨੂੰ ਬੋਲਣ ਦਾ ਮੌਕਾ ਮਿਲਦਾ ਹੈ। ਅਸੀਂ ਇਸ ਗੱਲ ਦਾ ਬਹੁਤ ਵੱਡਾ ਮਾਣ ਮਹਿਸੂਸ ਕਰਦੇ ਹਾਂ ਕਿ ਇਸ ਘੋਲਾਂ ਦੇ ਵਿੱਚ ਜਿੰਨੀ ਮਹੱਤਤਾ ਸਾਡੇ ਵੀਰਾਂ ਦੀ ਹੈ, ਉਸ ਤੋਂ ਕਿਤੇ ਜ਼ਿਆਦਾ ਦਰਜਾ ਜਿਹੜਾ ਸਾਨੂੰ ਦਿੱਤਾ ਜਾਂਦਾ ਹੈ। ਜਿਵੇਂ ਕਿ ਸਾਡੀ ਜਥੇਬੰਦੀ ਬੀਕੇਯੂ ਏਕਤਾ ਆਜ਼ਾਦ ਹੈ, ਉਹਦੇ ਵਿੱਚ ਅਸੀਂ 9 ਮੈਂਬਰੀ ਕਮੇਟੀ ਹੈ, ਤਾਂ ਉਹਦੇ ਵਿੱਚ ਸਾਡੇ 6 ਵੀਰ ਨੇ ਜਿਹੜੇ ਸੂਬੇ ਦੇ ਆਗੂ ਨੇ ਤੇ 3 ਅਸੀਂ ਭੈਣਾਂ ਸ਼ਾਮਲ ਕੀਤੀਆਂ ਹੋਈਆਂ। ਇਹ ਸਭ ਤੋਂ ਵੱਡੀ ਮਾਣ ਤੇ ਸਨਮਾਨ ਵਾਲੀ ਗੱਲ ਹੈ, ਕਿਉਂਕਿ ਜਦੋਂ ਵੀ ਕਿਤੇ ਸੰਕਟ ਹੋਇਆ, ਔਰਤ ਦੇ ਉੱਤੇ ਬਹੁਤ ਤਸ਼ੱਦਦ ਢਾਏ ਗਏ ਨੇ। ਜੇ ਤੁਹਾਨੂੰ ਇਹ ਲੱਗਦਾ ਹੋਵੇ ਕਿ ਜਿਹੜਾ ਇਹ ਘੋਲ ਹੈ, ਇਹ ਸਿਰਫ ਪੰਜਾਬ ਦੇ ਵਿੱਚ ਹੈ, ਨਹੀਂ, ਕਿਉਂਕਿ ਬਹੁਤ ਦਹਾਕਿਆਂ ਤੋਂ ਪਹਿਲਾਂ ਚੱਲਦਾ ਆ ਰਿਹਾ ਹੈ। ਕਿਉਂਕਿ ਜਿਹੜੀਆਂ ਉੱਥੇ ਸੂਤੀ ਮਿੱਲਾਂ ਦੇ ਵਿੱਚ ਭੈਣਾਂ ਕੰਮ ਕਰਦੀਆਂ ਸੀ, ਤਾਂ ਉਹਨਾਂ ਨੇ ਵੀ ਇਹ ਘੋਲ ਵਿੱਢਿਆ ਸੀ ਤੇ 15,000 ਭੈਣਾਂ ਨੇ ਪਰੇਡ ਕੀਤੀ ਸੀ ਕਿ ਸਾਡੇ ਜਿਹੜੇ ਕੰਮ ਦੇ ਘੰਟੇ ਨੇ ਉਹ ਘਟਾਏ ਜਾਣ ਤੇ ਸਾਡੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ। ਤਾਂ ਇਸ ਘੋਲ ਦੀ ਸ਼ਲਾਘਾ ਬਹੁਤ ਜ਼ਿਆਦਾ ਹੋਈ ਸੀ। ਆ ਵੀ ਇੱਕ ਇਤਿਹਾਸ ਤੁਹਾਡਾ ਰਚਿਆ ਜਾਣਾ ਹੈ। ਕਿਸੇ ਦਿਨ ਗੱਲਾਂ ਹੋਣੀਆਂ ਨੇ ਕਿ ਜਦੋਂ ਸ਼ੰਭੂ ਬਾਰਡਰ ਦੇ ਉੱਤੇ ਮਹਿਲਾ ਦਿਵਸ ਮਨਾਇਆ ਸੀ, ਤਾਂ ਉਸ ਦੇ ਵਿੱਚ ਕਿਤੇ ਸਾਡੇ ਭਾਈਆਂ ਨਾਲੋਂ ਗਿਣਤੀ ਜ਼ਿਆਦੇ ਸਾਡੀਆਂ ਮਾਵਾਂ ਤੇ ਭੈਣਾਂ ਦੀ ਰਹੀ ਹੈ। ਕਿਉਂਕਿ ਤੁਸੀਂ ਜਦੋਂ ਵੀ ਆਪਣੀ ਜਥੇਬੰਦੀਆਂ ਵੱਲੋਂ ਤੁਹਾਨੂੰ ਸੁਨੇਹਾ ਪਹੁੰਚਦਾ ਹੈ, ਤਾਂ ਪਹਿਲੇ ਹਾਕ ਦੇ ਉੱਤੇ ਇਸ ਮੋਰਚਿਆਂ ਦੇ ਵਿੱਚ ਹਾਜ਼ਰ ਹੋਇਆ ਕਰੋ ਤੇ ਆਪਦੀ ਡਿਊਟੀ ਨਿਭਾਇਆ ਕਰੋ, ਕਿਉਂਕਿ ਜਿਹੜੇ ਹੱਕ ਨੇ ਉਹ ਤਾਂ ਮੋਦੀ ਤੋਂ ਵਾਪਸ ਲੈ ਕੇ ਜਾਣੇ ਨੇ। ਕਿਉਂਕਿ ਮੋਦੀ ਨੇ ਪਹਿਲਾਂ ਜਦੋਂ ਤੁਸੀਂ ਨੇ 13 ਮਹੀਨੇ ਦਿੱਲੀ ਦੇ ਵਿੱਚ ਅੰਦੋਲਨ ਲੜਿਆ ਸੀ, ਤਾਂ 750 ਕਿਸਾਨ ਤੇ ਮੇਰੀਆਂ ਮਾਵਾਂ ਭੈਣਾਂ ਨੇ ਸ਼ਹੀਦੀ ਪਾਈ ਸੀ। ਤਾਂ ਹੁਣ ਇਹ ਜਿਹੜਾ ਦੂਜਾ ਕਿਸਾਨ ਅੰਦੋਲਨ ਚੱਲਿਆ, ਇਹਦੇ ਵਿੱਚ ਵੀ ਬਹੁਤ ਸਾਰੇ ਵੀਰ ਸਾਡੇ ਸ਼ਹੀਦ ਹੋਏ ਨੇ। ਤਾਂ ਸਾਡਾ ਉਹਨਾਂ ਨੂੰ ਸਿਰ ਝੁਕਦਾ ਹੈ ਤੇ ਲਾਲ ਸਲਾਮ ਕਰਦੇ ਹਾਂ, ਕਿਉਂਕਿ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ, ਕਿਉਂਕਿ ਆਪਦੇ ਪਿੱਛੇ ਤਾਂ ਸਾਰੇ ਮਰਦੇ ਨੇ। ਜੇ ਇਸ ਕਿਸਾਨੀ ਦੇ ਲੇਖੇ, ਲੋਕਾਂ ਦੇ ਹਿੱਤਾਂ ਦੇ ਲਈ ਜਾਂ ਲੋਕਾਂ ਦੀ ਗੱਲ ਕਰਾਂਗੇ, ਤਾਂ ਐਵੇਂ ਮਰਾਂਗੇ, ਤਾਂ ਤੁਸੀਂ ਸਦਾ ਅਮਰ ਰਹੋਗੇ। ਕਿਉਂਕਿ ਬੋਲਣ ਨੂੰ ਤਾਂ ਬਹੁਤ ਸਾਰੀਆਂ ਗੱਲਾਂ ਬੋਲ ਸਕਦੇ ਆ, ਪਰ ਟਾਈਮ ਸੀਮਤ ਮਿਲਿਆ। ਤੁਹਾਡਾ ਸਾਰਿਆਂ ਦਾ ਇੰਨੀਆਂ ਗੱਲਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।